ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਸੋ ਅੱਜ ਜਲੰਧਰ ਆਏ ਸੀਗੇ ਫੁੱਟਬਾਲ ਚੌਂਕ ਦੇ ਵਿੱਚ, ਕੁਝ ਸਪੋਰਟਸ ਦਾ ਸਮਾਨ ਲੈਣਾ ਸੀਗਾ, ਖੇਡਾਂ ਦਾ ਸਮਾਨ ਸੀਗਾ, ਹੈਲਮਟ ਵਗੈਰਾ ਲੈਣ ਆਏ ਸੀ। ਤੇ ਇੱਥੇ ਇੱਕ ਬਾਈ ਮੈਨੂੰ ਮਿਲਿਆ, ਬਾਈ ਮਿਲਿਆ ਆ ਆਹ ਵਾਲਾ, ਇਹਦਾ ਨਾਂ ਹੈਗਾ ਕਾਂਚਾਜ਼। ਆਹ ਆ ਮੁੰਡਾ ਇੱਥੇ ਕੰਮ ਕਰਦਾ। भाई, क्या हाल है?
बढ़िया है।
क्या नाम?
कुलदीप, कुलदीप।
सुख?
कुलदीप।
कुलदीप, कुलदीप है। और ये भाई, भाई दिखाओ जरा क्या क्या सेल करते हो। क्या बात है। ਆਇਆ ਜੀ ਇਹਨਾਂ ਦੇ ਕੋਲ ਬੱਤੇ ਗੋਲੀ ਵਾਲੇ, ਇਹਨੂੰ ਗੋਲੀ ਵਾਲੇ ਬੱਤੇ ਕਿਹਾ ਜਾਂਦਾ। ਅੱਛਾ, ਇੱਕ ਗੋਲੀ ਵਾਲਾ ਬੱਤਾ ਕੱਢ ਬਾਈ। ਕੋਈ ਨਿਕਾਲ ਦੇ, ਉਹ ਲੈਮਨ ਵਾਲਾ ਨਿਕਾਲ ਦੇ।
ये कितने का है? हाँ जी।
क्या बात है।
40।
ਅੱਛਾ, ਇੱਕ ਟਾਈਮ ਗੋਲੀ ਵਾਲਾ ਬੱਤਾ ਜਿਹੜਾ ਪਿੰਡਾਂ ਦੇ ਵਿੱਚ ਯਾਦਾਂ ਬਣ ਕੇ ਰਹਿ ਗਿਆ ਹੁਣ ਇਹ।
ਹਾਂਜੀ।
ਤੇ ਇਹ ਹੁਣ ਇੱਕ ਨਵੇਂ ਤਰੀਕੇ ਨਾਲ ਆ ਗਿਆ। ਕਿਉਂ ਬਾਈ?
ਛੋਟਾ ਸਾਈਜ਼ ਨਾਲ।
ਤੁਸੀਂ ਵੀ ਪੀਂਦੇ ਹੁੰਦੇ ਸੀ?
ਮੈਂ ਤਾਂ ਪਹਿਲੀ ਵਾਰੀ ਦੇਖਣ ਲੱਗਾ।
ਅੱਛਾ, ਨਹੀਂ ਪਹਿਲਾਂ ਨਿੱਕੇ ਹੁੰਦੇ?
ਹਾਂਜੀ, ਪਰ ਛੋਟੇ ਹੁੰਦੇ ਪੀਂਦੇ ਹੁੰਦੇ ਸੀ।
ਛੋਟੇ ਹੁੰਦੇ ਪੀਂਦੇ ਸੀ ਨਾ।
ਬੰਟੇ ਵਾਲੀ ਬੋਤਲ।
ਬੰਟੇ ਵਾਲੀ ਬੋਤਲ। ਲਗਭਗ ਬੰਟਾ ਇਹਦੇ ਵਿੱਚ, ਬੋਤਲ ਛੋਟੀ ਆ ਗਈ ਥੋੜੀ, ਹੈ ਨਾ?
ਹਾਂਜੀ, ਹਾਂਜੀ।
ਤੇ ਬਈ ਇਹ ਨਾ ਲਗਭਗ ਹਰੇਕ ਦੀ ਯਾਦ ਨਾਲ ਜੁੜਿਆ ਹੋਇਆ ਆ ਇਹ।
ਹਾਂਜੀ, ਸਹੀ ਗੱਲ ਹੈ ਜੀ।
ਇੱਕ ਇਹ ਹੁੰਦਾ ਸੀ, ਇੱਕ ਬਾਈ ਹੋਰ ਹੁੰਦਾ ਸੀ ਜਿਹੜਾ ਦੁੱਧ ਚ ਪਾਇਆ ਜਾਂਦਾ ਹੈ ਨਾ।
ਹਾਂਜੀ, ਸੋਡਾ।
ਸੋਡਾ ਬੋਤਲ।
ਉਹ ਕੀ ਕਹਿੰਦੇ ਆ, ਉਹ ਲਾਲ ਹੁੰਦਾ।
ਲਾਲ ਜਿਹਾ।
ਕਿਆ ਕੀ ਬੋਲਦੇ ਉਹਨੂੰ?
ਦੁੱਧ ਸੋਡੇ ਵਾਲਾ ਵਾਸਤੇ, ਹਾਂ। ਤੇ ਆ ਜੀ, ਤੇ ਬਾਈ ਇਹਨੂੰ ਓਪਨ ਕਰੀਂ। ਇਹ ਬੜਾ ਸੌਖੇ ਤਰੀਕੇ ਨਾਲ ਇਹਨੂੰ ਕੀਤਾ ਜਾਂਦਾ ਹੈ। ਇਹ ਉਹ ਨਾਲ ਕੀਤਾ ਤੇ ਉਹ ਦੇਖੋ ਜੀ, ਕੀ ਬਾਤ ਹੈ। ਉਹੀ ਟੇਸਟ, ਮਤਲਬ ਟੇਸਟ ਬਦਲ ਗਿਆ ਹੁਣ, ਕਾਫੀ ਚੀਜ਼ਾਂ ਬਦਲ ਗਈਆਂ, ਪਰ ਆ ਗੋਲੀ ਵਾਲਾ ਬੱਤਾ ਵੀ ਹੁਣ ਲੋਕਾਂ ਨੇ ਕਿਹਾ ਵੀ ਇਹਨੂੰ ਵੀ ਚੇਂਜ ਕਰੀਏ। ਕੀ ਬਾਤ ਹੈ ਬਾਈ, ਕੀ ਰੇਟ ਆ ਇਹਦਾ? 30 ਰੁਪਏ। ਤੇ ਹੋਰ ਵੀ ਤੇਰੇ ਕੋਲ ਫਲੇਵਰ ਹੈਗੇ ਨੇ ਨਾ? ਮੈਂ ਤੁਹਾਨੂੰ ਰੇਟ ਫਲੇਵਰ ਦਿਖਾਵਾਂ ਇੱਕ ਵਾਰੀ। ਤੇ ਆਹ ਫਲੇਵਰ ਆ ਇਹਨਾਂ ਦੇ, Classic mocktail and fruit beer mojito ਵਾਲੇ, 60, 50, 50, 40 ਤੋਂ ਲੈ ਕੇ 30 ਰੁਪਏ ਦੇ ਵਿੱਚ। ਤੇ ਇੱਥੇ ਬਾਈ ਨਾਲ ਅਸੀਂ ਇੱਥੋਂ ਪੀਤਾ ਜਦੋਂ, ਬਹੁਤ ਵਧੀਆ ਲੱਗਾ। ਬਾਈ, ਇੱਥੇ ਕੀ ਹੋਇਆ ਤੈਨੂੰ? ਇੱਕ ਕਿਹੜੇ ਬੰਦੇ 200 ਰੁਪਏ ਲਾ ਕੇ ਦੇ ਕੇ ਨਹੀਂ ਗਏ ਪੈਸੇ ਉਹ? ਯਾਰ, ਇਹ ਬੰਦਾ ਮਿਹਨਤ ਕਰਦਾ ਆ ਵਿਚਾਰਾ, ਗਰੀਬ ਭਰਾ ਆ ਇਹ। ਇਸ ਬੰਦੇ ਕੋਲ ਦੋ ਬੰਦੇ ਪੀ ਕੇ ਗਏ ਆ, ਗੋਲੀ ਵਾਲੇ ਬੱਤੇ ਪੀ ਕੇ ਗਏ ਸੀਗੇ ਤੇ ਉਹ ਬੰਦਿਆਂ ਨੇ ਗੂਗਲ ਪੇ ਕਰਨ ਦੀ ਬਜਾਏ ਦੂਜੇ ਬੰਦੇ ਨੂੰ ਗੂਗਲ ਪੇ ਕਰਦੇ ਪਰ ਪੈਸੇ ਕੀਤੇ ਨਹੀਂ। ਇਹ ਬਾਈ ਕਹਿੰਦਾ ਹੁਣ ਇਹ ਖਰਚਾ ਮੇਰੇ ਸਿਰ ਪੈ ਜਾਣਾ। ਬਾਈ, ਕੋਈ ਗੱਲ ਨਹੀਂ, ਜੇ ਕਿਸੇ ਨੇ ਪੀ ਕੇ ਗਿਆ ਤਾਂ ਉਸ ਬੰਦੇ ਨੂੰ ਅਕਲ ਚਾਹੀਦੀ ਹੈ ਇਸ ਚੀਜ਼ ਨੂੰ ਕਰਨ ਲਈ। ਤੇ ਲਓ ਜੀ, ਆਪਾਂ ਹੁਣ ਗੋਲੀ ਵਾਲਾ ਬੱਤਾ ਟੇਸਟ ਕਰਦੇ ਆ। ਇਹ ਤਾਂ ਦੋ ਤਰੀਕੇ ਨਾਲ ਪੀਤਾ ਜਾਂਦਾ, ਇੱਕ ਤਾਂ ਇਹਦੇ ਵਿੱਚ ਆਹ ਪਾ ਕੇ, ਇੱਕ ਦੂਜੇ ਤਰੀਕੇ ਨਾਲ। ਤੇ ਬਾਈ, ਤੁਸੀਂ ਹੁਣ ਸਾਨੂੰ ਕਮੈਂਟ ਕਰਕੇ ਦੱਸਣਾ ਵੀ ਗੋਲੀ ਵਾਲਾ ਬੱਤਾ ਕਿਹੜੇ ਕਿਹੜੇ ਬੰਦਿਆਂ ਨੇ ਪੀਤਾ ਆ ਤੇ ਅਜੇ ਵੀ ਕਿਹੜੇ ਕਿਹੜੇ ਆਪਣੇ ਭਰਾਵਾਂ ਨੂੰ ਪਸੰਦ ਆ, ਭੈਣਾਂ ਨੂੰ ਪਸੰਦ ਆ, ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਜੀ। ਤੇ ਸੋ ਲਓ ਜੀ, ਆਹ ਦੇਖੋ ਆਪਣੇ ਕੋਲ ਆ ਗਿਆ ਗੋਲੀ ਵਾਲਾ ਬੱਤਾ। ਹੁਣ ਇਹਨੂੰ ਟੇਸਟ ਕਰਦੇ ਆ ਵੀ ਕਿਵੇਂ ਦਾ ਫਲੇਵਰ ਆ ਇਹਦਾ। ਬਹੁਤ ਵਧੀਆ, ਮਤਲਬ ਯੂਨੀਕ ਜਿਹਾ ਫਲੇਵਰ ਆ। ਤੇ ਤੁਸੀਂ ਸਾਰੇ ਜਣੇ ਦੱਸਿਓ ਤੇ ਬਾਈ ਨੂੰ ਸਪੋਰਟ ਕਰਿਓ। ਜਦੋਂ ਤੁਸੀਂ ਇੱਧਰ ਫੁੱਟਬਾਲ ਚੌਂਕ ਚ ਆਉਂਦੇ ਹੋ ਤੇ ਬਾਈ ਕੋਲੋਂ ਤੁਸੀਂ ਇੱਥੇ ਬੱਤਾ ਜ਼ਰੂਰ ਪੀ ਕੇ ਜਾਇਓ। ਤੇ ਨਾਲ ਹੀ ਇੱਕ ਕੁਲਚੇ ਵਾਲਾ ਭਰਾ ਵੀ ਆ, ਆਹ ਮੁੰਡਾ ਇੱਕ। ਤੇ ਕਿਆ ਨਾਮ?
हैप्पी, क्या लगाते हो आप?
रोटी कुलचा, छोले भटूरे, छोले चावल।
ਉਹ ਤੇਰੀ, ਕੀ ਬਾਤ ਹੈ! ਦੇਖ ਸਕਦੇ ਹੋ ਤੁਸੀਂ ਵੀ ਇੱਥੇ ਕਿੰਨਾ ਕੁਝ ਮੁੰਡਾ ਖਿਲਾ ਰਿਹਾ ਆ। ਤੇ ਸੋ ਆਪਾਂ ਇਹਨੂੰ ਫਲੇਵਰ ਨੂੰ ਟੇਸਟ ਕਰਦੇ ਹਾਂ, ਮੈਂ ਤੁਹਾਨੂੰ ਦੱਸਦੇ ਹਾਂ ਕਿੰਨਾ ਦਾ ਫਲੇਵਰ ਹੈ। ਹਾਂ, ਮਤਲਬ ਇੱਕ ਟਾਈਮ ਇਦਾਂ ਹੁੰਦਾ ਸੀਗਾ ਵੀ ਗੋਲੀ ਵਾਲੇ ਬੱਤੇ ਦੇ ਵਿੱਚ ਨਮਕ ਮਸਾਲਾ ਪਾਇਆ ਜਾਂਦਾ, ਹੁਣ ਇਹਦੇ ਵਿੱਚ ਸਭ ਕੁਝ ਐਡ ਕਰਕੇ ਭੇਜਣ ਲੱਗ ਪਿਆ ਜੀ। ਤੇ ਸੋ ਬਹੁਤ ਵਧੀਆ ਫਲੇਵਰ ਆ। ਸਾਰੇ ਭਰਾ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਜਿਹੜਾ ਜਿਹੜਾ ਬੰਦੇ ਨੇ ਜ਼ਿੰਦਗੀ ਦੇ ਵਿੱਚ ਬੱਤਾ ਗੋਲੀ ਵਾਲਾ ਪੀਤਾ ਆ, ਉਹ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। So thank you so much.